Punjab ਦੇ ਵਿੱਤ ਮੰਤਰੀ ਮਨਪ੍ਰੀਤ ਸਿੰਘ ਬਾਦਲ ਨੇ shromani akali dal ਤੇ ਭਾਜਪਾ ਵਿਚਾਲੇ ਚੱਲ ਰਹੀ ਖਟਾਸ ਦੀਆਂ ਖਬਰਾਂ ਤੇ ਵੱਡਾ ਤੰਜ ਕੱਸਿਆ ਹੈ। ਬਠਿੰਡਾ 'ਚ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਮਨਪ੍ਰੀਤ ਸਿੰਘ ਬਾਦਲ ਨੇ ਕਿਹਾ ਹੈ ਕਿ ਜਦੋਂ ਕੋਈ ਜਹਾਜ਼ ਡੁੱਬਦਾ ਹੈ ਤਾਂ ਚੂਹੇ ਉਸ ਤੋਂ ਛਲਾਂਗਾਂ ਮਾਰ ਜਾਂਦੇ ਹਨ ਅਤੇ ਹੁਣ ਉਹਨਾਂ ਨੂੰ ਪ੍ਰਧਾਨ ਮੰਤਰੀ ਮੋਦੀ ਦਾ ਜਹਾਜ਼ ਡੁੱਬਦਾ ਨਜ਼ਰ ਆ ਰਿਹਾ ਹੈ। ਉਹਨਾਂ ਕਿਹਾ ਕਿ shromani akali dal ਤੇ ਭਾਜਪਾ ਵਿੱਚ ਗੁਰਦੁਆਰੇ ਦੀ ਦਖਲਅੰਦਾਜ਼ੀ ਦੀ ਲੜਾਈ ਨਹੀਂ, ਬਲਕਿ ਗੋਲਕ ਦੀ ਲੜਾਈ ਹੈ।
ਔਰ ਜਿਹੜੇ ਮੈਂਬਰਾਂ ਹੈ, ਮੈਂਬਰਾਂ ਆਪਣੇ ਮੈਂਬਰ ਪ੍ਰਧਾਨ ਚੁਣ ਸਕਦੇ ਹੈ। ਸੋ ਮੈਨੂੰ ਲੱਗਦਾ ਹੈ ਕਿ ਅਕਾਲੀ ਦਲ ਜਿਹੜਾ ਹੈ, ਇਹਨਾਂ ਦੀ ਜਿਹੜੀ ਲੜਾਈ ਉਹ ਗੋਲਕ ਦੀ ਲੜਾਈ ਹੈ, ਕੁਰਸੀ ਦੀ ਲੜਾਈ ਹੈ। ਔਰ ਜਿਵੇਂ ਜਿਵੇਂ ਜਹਾਜ਼ ਜਦੋਂ ਡੁੱਬਦਾ ਹੈ ਤਾਂ ਫਿਰ ਚੂਹੇ ਜਿਹੜੇ ਹੈ ਉਹ ਛਲਾਂਗਾ ਮਾਰ ਜਾਂਦੇ ਆ ਡੁੱਬਦਾ ਜਹਾਜ਼ ਦੇਖ ਕੇ। ਮੈਨੂੰ ਮੋਦੀ ਜੀ ਦਾ ਜਹਾਜ਼ ਹੁਣ ਡੁੱਬਦਾ ਨਜ਼ਰ ਆ। ਬਠਿੰਡੇ ਦੇ ਵਿੱਚ ਦਿਹਾਤੀ ਤੇ ਸ਼ਹਿਰੀ ਦੋਨੇ ਪ੍ਰਧਾਨ ਜਿਹੜੇ congress ਪਾਰਟੀ ਵੱਲੋਂ ਨਿਯੁਕਤ ਕੀਤੇ ਗਏ ਹੈ, ਉਹਨਾਂ ਦੀ ਰਸਮੀ ਤੌਰ ਤੇ ਅੱਜ ਉਹਨਾਂ ਨੂੰ ਦਫ਼ਤਰ ਦੇ ਵਿੱਚ ਬਿਠਾਉਣ ਵਾਸਤੇ ਅੱਜ ਸ਼ਹਿਰ ਦਾ ਇੱਕ ਬੜਾ ਵੱਡਾ ਇੱਥੇ ਇਕੱਠ ਜਿਹੜਾ ਇਕੱਠਾ ਹੋਇਆ ਸਾਰੇ ਜਣੇ, ਇਹ ਇਹ ਬੜਾ ਖੁਸ਼ੀ ਦਾ ਮੁਕਾਮ ਹੈ। ਔਰ ਜਿੱਥੇ ਅਰੁਣ ਸਾਹਿਬ ਨੂੰ ਜਿਹੜੇ ਕਿ ਨਵੇਂ ਪ੍ਰਧਾਨ ਚੁਣੇ ਗਏ ਹੈ, ਉਹਨਾਂ ਨੂੰ ਸਿਰਫ ਇੱਕੋ ਹੀ ਗੱਲ ਯਾਦ ਕਰਾਈ ਹੈ ਕਿ ਇਹ ਜਿਹੜੀ ਪ੍ਰਧਾਨਗੀ ਹੈ congress ਪਾਰਟੀ ਦੀ, ਇਹ ਕੋਈ ਇਨਾਮ ਨਹੀਂ ਹੈ, ਇਹ ਇਮਤਿਹਾਨ ਹੈ ਔਰ ਇਸ ਇਮਤਿਹਾਨ ਦੇ ਵਿੱਚ ਕਾਮਯਾਬ ਹੋਣਾ ਨਿਹਾਇਤ ਜ਼ਰੂਰੀ ਹੈ। ਉਸ ਉਸੇ ਮੌਕੇ ਤੇ ਮੇਰੇ ਖੱਬੇ ਪਾਸੇ ਜਿਹੜੇ congress ਪਾਰਟੀ ਦੇ ਸਾਬਕ ਪ੍ਰਧਾਨ ਹੈ ਮੋਹਨ ਲਾਲ ਝੁੰਬਾ ਜੀ, ਉਹ ਵੀ ਮੇਰੇ ਨਾਲ ਮੌਜੂਦ ਹੈ। ਔਰ ਸਾਰੇ ਸ਼ਹਿਰ ਨੇ ਔਰ ਖਾਸ ਕਰਕੇ congress ਪਾਰਟੀ ਨੇ ਇਹਨਾਂ ਨੇ ਜੋ congress ਪਾਰਟੀ ਪ੍ਰਤੀ ਜੋ ਖਿਦਮਤ ਅੰਜਾਮ ਦਿੱਤੀ ਹੈ, ਉਹਦੇ ਲਈ ਅਸੀਂ ਇਹਨਾਂ ਦਾ ਧੰਨਵਾਦ ਤੇ ਸ਼ੁਕਰੀਆ ਕੀਤਾ।
ਬਠਿੰਡਾ ਤੋਂ ਰਜਤ ਦੇ ਨਾਲ ਆਕਾਂਕਸ਼ਾ ਸਕਸੈਨਾ ਦੀ ਰਿਪੋਰਟ, ਪੰਜਾਬ ਟੁਡੇ।